ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਪੰਜਾਬ ਦੀ aamadmiparty ਦੀ ਜੋ ਸਰਕਾਰ ਹੈ, ਉਹ ਲਗਾਤਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਮੁੱਖ ਮੰਤਰੀ bhagwantmann ਦੇ ਵੱਲੋਂ ਲੋਕਾਂ ਤੋਂ ਮਦਦ ਮੰਗੇ ਜਾਣ ਦੇ ਕਰਕੇ ਇਸ ਸਮੇਂ ਵਿਰੋਧੀ ਲਗਾਤਾਰ ਹਮਲਾਵਰ ਰੁਖ ਦੇ ਵਿੱਚ ਵਿਖਾਈ ਦੇ ਰਹੇ ਨੇ। akalidal ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਪੰਜਾਬ ਸਰਕਾਰ ਨੂੰ ਘੇਰਦਿਆਂ ਕਿਹਾ ਕਿ ਇਹ ਸਰਕਾਰ ਹੈ ਜੋ ਇਹ ਲੋਕਾਂ ਤੋਂ ਮਦਦ ਮੰਗ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਸੀਐਮ ਰਿਲੀਫ ਫੰਡ ਦੀ ਥਾਂ ਹੋਰ ਫੰਡਾਂ ਦੇ ਵਿੱਚ ਪੈਸੇ ਮੰਗਣ ਤੇ ਵੀ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਨੇ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਜੋ ਨਵੀਂ ਮੁਹਿੰਮ ਚਲਾਈ ਗਈ ਹੈ ਸਿਹਤ ਬੀਮਾ ਯੋਜਨਾ, ਉਸ ਤੇ ਵੀ ਸਵਾਲ ਖੜੇ ਕੀਤੇ ਨੇ। ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਦੇਖੋ, ਅਰਵਿੰਦ kejriwal ਹੋਣ, ਮੁੱਖ ਮੰਤਰੀ bhagwantmann, aamadmiparty ਦੀ ਸਰਕਾਰ, ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ, ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਦਾ। ਹਾਲੇ ਦੋ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸ ਸੀ, ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ bhagwantmann ਸਾਹਿਬ ਤੇ ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ ਬਾਰਾਂ ਹਜ਼ਾਰ ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਮਤਲਬ ਆਪਦਾ ਦਾ ਪੈਸਾ ਇਹ ਪੰਜਾਬ ਸਰਕਾਰ ਖਾ ਗਈ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ। ਫਿਰ aamadmiparty ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ kejriwal ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਭਟਕਾ ਦਿਓ। ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ? ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ। ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ, ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ, ਰੰਗਲਾ ਪੰਜਾਬ ਸੁਸਾਇਟੀ ਬਣਾਤੀ, ਸੀਐਮ ਰਿਲੀਫ ਫੰਡ 'ਚ ਤੁਸੀਂ ਪੈਸਾ ਨਹੀਂ ਲੈ ਰਹੇ, ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ 'ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ, ਕਿਉਂਕਿ ਬਾਰਾਂ ਹਜ਼ਾਰ ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ kejriwal ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ, ਨਾਗਾਲੈਂਡ, ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ, ਉਹਦਾ ਤਾਂ ਜਵਾਬ ਹੈ ਨਹੀਂ। ਸੋ ਜਿਹੜੀ ਸਰਕਾਰ ਆਪਦਾ 'ਚ ਲੋਕਾਂ ਦੀ ਮਦਦ ਕਰਨ ਦੇ ਲਈ, ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ, ਉਹਨੇ ਲੋਕਾਂ ਦੀ ਬਾਂਹ ਫੜਨੀ ਹੈ, ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ 'ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹੋ ਕਿ ਜੀ ਮੈਂ ਸੂਬੇ ਦੇ ਵਿੱਚ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨੀ ਹੈ, ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ। ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਤੁਹਾਡੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲੇ ਤੱਕ ਕੱਢੇ ਹੀ ਨਹੀਂ, ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ 'ਚ ਦੇਖਾਂਗੇ, ਕਿਉਂਕਿ ਪੰਜਾਬ ਸਰਕਾਰ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁੱਝੀ ਹੈ। ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਾਰਨ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਭਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ। ਮਤਲਬ ਕਮਾਲ ਦੀ ਗੱਲ ਹੈ, ਹਾਸੋਹੀਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ, ਤੁਸੀਂ ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ? ਸੋ ਇੱਥੋਂ ਸਾਬਤ ਹੋ ਜਾਂਦਾ ਕਿ ਚਾਰ ਸਾਲ ਭਗਵੰਤ ਮਾਨ ਸਾਹਿਬ ਤੇ aamadmiparty ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ। ਨਹੀਂ ਦਿੱਤਾ ਕੀ ਹੈ? ਹਜ਼ਾਰ ਰੁਪਏ ਪ੍ਰਤੀ ਮਹਿਲਾ ਤੁਸੀਂ ਨਹੀਂ ਦਿੱਤਾ, ਲਾਅ ਐਂਡ ਆਰਡਰ, ਡਰੱਗ, ਮੈਂ ਕਿਹੜੇ ਕਿਹੜੇ ਵਿਸ਼ੇ ਦੀ ਗੱਲ ਕਰਾਂ, ਬੁਰੇ ਤਰੀਕੇ ਦੇ ਨਾਲ ਇਹ ਸਰਕਾਰ ਫੇਲ ਹੈ। ਪਰ ਲੋਕਾਂ ਦੇ ਨਾਲ ਇਸ ਤਰੀਕੇ ਦੀ ਚਾਰ ਸੌ ਵੀਹ ਕਰਨਾ, ਠੱਗੀ ਕਰਨਾ, ਮੁੱਖ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਇਸ ਗੱਲ ਦਾ ਹੁਣ ਜਵਾਬ ਮੰਗਦੇ। ਦੇਖੋ, ਅਰਵਿੰਦ kejriwal ਹੋਣ, ਮੁੱਖ ਮੰਤਰੀ ਭਗਵੰਤ ਮਾਨ, aamadmiparty ਦੀ ਸਰਕਾਰ, ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ, ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਦਾ। ਹਾਲੇ ਦੋ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸ ਸੀ, ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ ਬਾਰਾਂ ਹਜ਼ਾਰ ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਮਤਲਬ ਆਪਦਾ ਦਾ ਪੈਸਾ, ਇਹ ਪੰਜਾਬ ਸਰਕਾਰ ਖਾ ਗਈ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ। ਫਿਰ aamadmiparty ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ kejriwal ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਭਟਕਾ ਦਿਓ। ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ? ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ। ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ, ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ, ਰੰਗਲਾ ਪੰਜਾਬ ਸੁਸਾਇਟੀ ਬਣਾਤੀ, ਸੀਐਮ ਰਿਲੀਫ ਫੰਡ 'ਚ ਤੁਸੀਂ ਪੈਸਾ ਨਹੀਂ ਲੈ ਰਹੇ, ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ 'ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ, ਕਿਉਂਕਿ ਬਾਰਾਂ ਹਜ਼ਾਰ ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ kejriwal ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ, ਨਾਗਾਲੈਂਡ, ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ, ਉਹਦਾ ਤਾਂ ਜਵਾਬ ਹੈ ਨਹੀਂ। ਸੋ ਜਿਹੜੀ ਸਰਕਾਰ ਆਪਦਾ 'ਚ ਲੋਕਾਂ ਦੀ ਮਦਦ ਕਰਨ ਦੇ ਲਈ, ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ, ਉਹਨੇ ਲੋਕਾਂ ਦੀ ਬਾਂਹ ਫੜਨੀ ਹੈ, ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ 'ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹੋ ਕਿ ਜੀ ਮੈਂ ਸੂਬੇ ਦੇ ਵਿੱਚ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨੀ ਹੈ, ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ। ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਤੁਹਾਡੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲੇ ਤੱਕ ਕੱਢੇ ਹੀ ਨਹੀਂ, ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ 'ਚ ਦੇਖਾਂਗੇ, ਕਿਉਂਕਿ ਪੰਜਾਬ ਸਰਕਾਰ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁੱਝੀ ਹੈ। ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਾਰਨ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਭਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ। ਮਤਲਬ ਕਮਾਲ ਦੀ ਗੱਲ ਹੈ, ਹਾਸੋਹੀਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ, ਤੁਸੀਂ ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ? ਸੋ ਇੱਥੋਂ ਸਾਬਤ ਹੋ ਜਾਂਦਾ ਕਿ ਚਾਰ ਸਾਲ ਭਗਵੰਤ ਮਾਨ ਸਾਹਿਬ ਤੇ aamadmiparty ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ। ਨਹੀਂ ਦਿੱਤਾ ਕੀ ਹੈ? ਹਜ਼ਾਰ ਰੁਪਏ ਪ੍ਰਤੀ ਮਹਿਲਾ ਤੁਸੀਂ ਨਹੀਂ ਦਿੱਤਾ, ਲਾਅ ਐਂਡ ਆਰਡਰ, ਡਰੱਗ, ਮੈਂ ਕਿਹੜੇ-ਕਿਹੜੇ ਵਿਸ਼ੇ ਦੀ ਗੱਲ ਕਰਾਂ, ਬੁਰੇ ਤਰੀਕੇ ਦੇ ਨਾਲ ਇਹ ਸਰਕਾਰ ਫੇਲ ਹੈ, ਪਰ ਲੋਕਾਂ ਦੇ ਨਾਲ ਇਸ ਤਰੀਕੇ ਦੀ ਚਾਰ ਸੌ ਵੀਹ ਕਰਨਾ, ਠੱਗੀ ਕਰਨਾ, ਮੁੱਖ ਮੰਤਰੀ ਸਾਹਿਬ ਲੋਕ ਤੁਹਾਡੇ ਤੋਂ ਇਸ ਗੱਲ ਦਾ ਹੁਣ ਜਵਾਬ ਮੰਗਦੇ। ਦੇਖੋ, ਅਰਵਿੰਦ kejriwal ਹੋਣ, ਮੁੱਖ ਮੰਤਰੀ ਭਗਵੰਤ ਮਾਨ, aamadmiparty ਦੀ ਸਰਕਾਰ, ਇਹ ਕਿਸ ਤਰੀਕੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਇਸ਼ਤਿਹਾਰਾਂ ਦੇ ਨਾਲ ਬੁੱਧੂ ਬਣਾਉਣਾ ਚਾਹੁੰਦੇ ਨੇ, ਇਹਦੀ ਜ਼ਿੰਦਾ ਉਦਾਹਰਣ ਮੈਂ ਤੁਹਾਨੂੰ ਅੱਜ ਦੱਸਦਾ। ਹਾਲੇ ਦੋ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਲਗਾਤਾਰ ਚੌਥੀ ਪ੍ਰੈਸ ਕਾਨਫਰੰਸ ਸੀ, ਕਿਉਂਕਿ ਪੰਜਾਬ ਦੀ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਇੱਕ ਵੱਡਾ ਇਲਜ਼ਾਮ ਲਾਤਾ ਕਿ ਜੀ ਬਾਰਾਂ ਹਜ਼ਾਰ ਕਰੋੜ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ, ਮਤਲਬ ਆਪਦਾ ਦਾ ਪੈਸਾ ਇਹ ਪੰਜਾਬ ਸਰਕਾਰ ਖਾ ਗਈ ਤੇ ਜਿਹਦਾ ਮੁੱਖ ਮੰਤਰੀ ਕੋਲੇ ਕੋਈ ਜਵਾਬ ਨਹੀਂ। ਫਿਰ aamadmiparty ਦੀ ਸਰਕਾਰ ਦੀ ਉਹੀ ਟੀਆਰਪੀ ਟੀਮਾਂ ਤੇ ਉਹੀ ਅਰਵਿੰਦ kejriwal ਦੀਆਂ ਸਲਾਹਾਂ ਕਿ ਜੀ ਮੁੱਦੇ ਤੋਂ ਧਿਆਨ ਭਟਕਾ ਦਿਓ। ਤੇ ਮੁੱਖ ਮੰਤਰੀ ਪ੍ਰੈਸ ਕਾਨਫਰੰਸ 'ਚ ਕੀ ਕਹਿੰਦੇ? ਕਹਿੰਦੇ ਜੀ ਅਸੀਂ ਸਿਹਤ ਬੀਮਾ ਯੋਜਨਾ ਸ਼ੁਰੂ ਕਰਨ ਜਾ ਰਹੇ। ਮੈਂ ਉਦੋਂ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਸਵਾਲ ਕੀਤਾ ਸੀ ਕਿ ਭਾਈ ਜਿਹੜੀ ਸਰਕਾਰ ਆਪਦਾ ਦੇ ਵਿੱਚ ਲੋਕਾਂ ਤੋਂ ਪੈਸੇ ਇਕੱਠੇ ਕਰ ਰਹੀ ਹੈ, ਮਤਲਬ ਮੁੱਖ ਮੰਤਰੀ ਸਾਹਿਬ ਤੁਸੀਂ ਚੜ੍ਹਦੀ ਕਲਾ ਮਿਸ਼ਨ ਲਾਂਚ ਕੀਤਾ, ਰੰਗਲਾ ਪੰਜਾਬ ਸੁਸਾਇਟੀ ਬਣਾਤੀ, ਸੀਐਮ ਰਿਲੀਫ ਫੰਡ 'ਚ ਤੁਸੀਂ ਪੈਸਾ ਨਹੀਂ ਲੈ ਰਹੇ, ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਉਹਦੇ 'ਚ ਲੋਕਾਂ ਨੂੰ ਕਹਿ ਰਹੇ ਹੋ ਕਿ ਜੀ ਕੰਟਰੀਬਿਊਟ ਕਰੋ, ਕਿਉਂਕਿ ਬਾਰਾਂ ਹਜ਼ਾਰ ਕਰੋੜ ਤਾਂ ਪਤਾ ਨਹੀਂ ਹੁਣ ਅਰਵਿੰਦ kejriwal ਦੀ ਇਲੈਕਸ਼ਨ ਤੇ ਖਰਚਿਆ ਗਿਆ ਜਾਂ ਮਿਜ਼ੋਰਮ, ਨਾਗਾਲੈਂਡ, ਮਨੀਪੁਰ ਦੇ ਇਸ਼ਤਿਹਾਰਾਂ ਤੇ ਖਰਚਿਆ ਗਿਆ, ਉਹਦਾ ਤਾਂ ਜਵਾਬ ਹੈ ਨਹੀਂ। ਸੋ ਜਿਹੜੀ ਸਰਕਾਰ ਆਪਦਾ 'ਚ ਲੋਕਾਂ ਦੀ ਮਦਦ ਕਰਨ ਦੇ ਲਈ, ਹਾਲਾਂਕਿ ਸਟੇਟ ਤਾਂ ਵੈਲਫੇਅਰ ਸਟੇਟ ਹੁੰਦੀ ਹੈ, ਉਹਨੇ ਲੋਕਾਂ ਦੀ ਬਾਂਹ ਫੜਨੀ ਹੈ, ਤੁਸੀਂ ਪਹਿਲੇ ਐਸੇ ਮੁੱਖ ਮੰਤਰੀ ਹੋ ਜਿਨ੍ਹਾਂ ਨੇ ਆਪਦਾ 'ਚ ਲੋਕਾਂ ਤੋਂ ਹੀ ਪੈਸਾ ਇਕੱਠਾ ਕਰਨਾ ਸ਼ੁਰੂ ਕਰਤਾ। ਇੱਕ ਪਾਸੇ ਤਾਂ ਲੋਕਾਂ ਤੋਂ ਪੈਸਾ ਇਕੱਠਾ ਕਰ ਰਹੇ ਹੋ ਕਿ ਜੀ ਮੈਂ ਸੂਬੇ ਦੇ ਵਿੱਚ ਹੜ੍ਹਾਂ ਵਾਲੇ ਲੋਕਾਂ ਦੀ ਮਦਦ ਕਰਨੀ ਹੈ, ਦੂਜੇ ਪਾਸੇ ਸਿਰਫ ਮੁੱਦੇ ਤੋਂ ਧਿਆਨ ਭਟਕਾਉਣ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਝੂਠ ਬੋਲਿਆ ਕਿ ਜੀ ਦਸ ਲੱਖ ਦੀ ਸਿਹਤ ਬੀਮਾ ਯੋਜਨਾ ਮੈਂ ਮੁੱਖ ਮੰਤਰੀ ਪੰਜਾਬ ਸ਼ੁਰੂ ਕਰਨ ਜਾ ਰਹੇ ਨੇ। ਤਾਂ ਅੱਜ ਇੱਕ ਲੀਡਿੰਗ ਨਿਊਜ਼ਪੇਪਰ ਨੇ ਤੁਹਾਡੀ ਉਹਦੀ ਹਵਾ ਕੱਢਤੀ ਕਿ ਜੀ ਜਿਹੜੇ ਟੈਂਡਰ ਸੀ ਉਹ ਤਾਂ ਤੁਸੀਂ ਹਾਲੇ ਤੱਕ ਕੱਢੇ ਹੀ ਨਹੀਂ, ਤੁਸੀਂ ਉਹ ਸਕੀਮ ਟਾਲਤੀ ਕਿ ਹੁਣ ਦਸੰਬਰ 'ਚ ਦੇਖਾਂਗੇ, ਕਿਉਂਕਿ ਪੰਜਾਬ ਸਰਕਾਰ ਹੜ੍ਹਾਂ ਦੇ ਵਿੱਚ ਜਿਹੜੇ ਲੋਕ ਹੜ੍ਹਾਂ ਦੀ ਮਾਰ ਹੇਠ ਨੇ ਉਹਨਾਂ ਦੀ ਮਦਦ ਕਰਨ ਦੇ ਵਿੱਚ ਰੁੱਝੀ ਹੈ। ਸੋ ਜਿਹੜੀ ਸਕੀਮ ਦਾ ਟੈਂਡਰ ਹੀ ਨਹੀਂ ਨਿਕਲਿਆ ਤੇ ਤਰਨ ਤਾਰਨ ਬਾਈ ਇਲੈਕਸ਼ਨ, ਉਹ ਬਾਈ ਇਲੈਕਸ਼ਨ 'ਚ ਲੋਕਾਂ ਨੂੰ ਭਰਮਾਉਣ ਦੇ ਲਈ ਉੱਥੇ ਤੁਸੀਂ ਰਜਿਸਟ੍ਰੇਸ਼ਨ ਵੀ ਸ਼ੁਰੂ ਕਰਤੀ। ਮਤਲਬ ਕਮਾਲ ਦੀ ਗੱਲ ਹੈ, ਹਾਸੋਹੀਣੀ ਸਥਿਤੀ ਹੈ ਕਿ ਸਰਕਾਰ ਦੀ ਜਿਹੜੀ ਸਕੀਮ ਦਾ ਹਲੇ ਟੈਂਡਰ ਨਹੀਂ ਨਿਕਲਿਆ, ਤੁਸੀਂ ਤੁਹਾਡੀ ਸਰਕਾਰ ਨੇ ਉਹਦੀ ਰਜਿਸਟ੍ਰੇਸ਼ਨ ਕਿੱਦਾਂ ਸ਼ੁਰੂ ਕਰਤੀ। ਸੋ ਇੱਥੋਂ ਸਾਬਤ ਹੋ ਜਾਂਦਾ ਕਿ ਚਾਰ ਸਾਲ ਭਗਵੰਤ ਮਾਨ ਸਾਹਿਬ ਤੇ aamadmiparty ਦੀ ਸਰਕਾਰ ਨੇ ਸਿਰਫ ਫੋਕੀ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਦਾ ਬੁੱਧੂ ਬਣਾਇਆ। ਨਹੀਂ ਦਿੱਤਾ ਕੀ ਹੈ? ਹਜ਼ਾਰ ਰੁਪਇਆ ਪ੍ਰਤੀ ਮਹਿਲਾ ਤੁਸੀਂ ਨਹੀਂ ਦਿੱਤਾ, ਲਾਅ ਐਂਡ ਆਰਡਰ, ਡਰੱਗ, ਮੈਂ ਕਿਹੜੇ-ਕਿਹੜੇ ਵਿਸ਼ੇ ਦੀ ਗੱਲ ਕਰਾਂ, ਬੁਰੇ ਤਰੀਕੇ ਦੇ ਨਾਲ ਇਹ ਸਰਕਾਰ ਫੇਲ ਹੈ, ਪਰ ਲੋਕਾਂ ਦੇ ਨਾਲ ਇਸ ਤਰੀਕੇ ਦੀ ਚਾਰ ਸੌ ਵੀਹ ਕਰਨਾ, ਠੱਗੀ ਕਰਨਾ, ਮੁੱਖ ਮੰਤਰੀ ਸਾਹਿਬ ਲੋਕ ਤੁਹਾਡੇ ਤੋਂ ਇਸ ਗੱਲ ਦਾ ਹੁਣ ਜਵਾਬ ਮੰਗਦੇ।
ਸੋ ਪੰਜਾਬ ਸਰਕਾਰ ਦੀ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਹੁਣ ਤੋਂ ਹੀ ਸਵਾਲ ਖੜੇ ਹੋਣੇ ਸ਼ੁਰੂ ਹੋ ਗਏ ਨੇ। ਹਾਲਾਂਕਿ ਇਹ ਸਕੀਮ ਹਾਲੇ ਤੱਕ ਪੂਰੀ ਤਰ੍ਹਾਂ ਨਾਲ ਲਾਗੂ ਨਹੀਂ ਹੋਈ। ਇਸ ਸੰਬੰਧਿਤ ਵੱਖ-ਵੱਖ ਥਾਵਾਂ ਤੇ ਕੈਂਪ ਲਗਾ ਕੇ ਜੋ ਕਾਰਡ ਨੇ ਉਹ ਲਗਾਤਾਰ ਬਣਾਏ ਜਾ ਰਹੇ ਨੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਸ ਸਕੀਮ ਨੂੰ ਲਾਗੂ ਕਰਨ ਦੀਆਂ ਗੱਲਾਂ ਵੀ ਕੀਤੀਆਂ ਜਾ ਰਹੀਆਂ ਨੇ, ਪਰ ਇਸ ਤੋਂ ਪਹਿਲਾਂ ਹੀ ਇਸ ਸਕੀਮ ਦੇ ਉੱਪਰ ਵਿਰੋਧੀਆਂ ਨੇ ਤੰਜ ਕੱਸਣੇ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਨੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।